Hello, sat sri akal ji. 7 ਜੁਲਾਈ ਤੇ ਦਿਨ ਸੋਮਵਾਰ, ਸਵੇਰ ਦਾ ਟਾਈਮ ਆ ਜਿਹੜਾ 7 ਵਜੇ ਦਾ ਟਾਈਮ ਆ ਤੇ ਅੱਜ ਸੂਰਜ ਦੇਖੋ ਨਹੀਂ ਨਿਕਲਿਆ। ਮੌਸਮ ਠੰਡਾ ਸੀ ਸਵੇਰ ਟਾਈਮ ਤੇ ਇੱਥੇ ਜਿਹੜੇ ਲਗਭਗ ਕੁਝ ਕੁ ਕੰਮ ਜਿਵੇਂ ਝਾੜੂ ਦਾ ਹੋ ਗਿਆ, ਉਹ ਮੈਂ ਕਰ ਲਿਆ ਸੀਗਾ। ਝਾੜੂ ਲਗਾ ਲਿਆ ਸੀਗਾ ਵਿਹੜੇ ਦੇ ਵਿੱਚ ਵੀ ਤੇ ਅੰਦਰ ਸਾਰੇ ਰੂਮ ਦੇ ਵਿੱਚ ਵੀ ਝਾੜੂ ਲਗਾ ਲਿਆ ਸੀ। ਤੇ ਉਸ ਤੋਂ ਬਾਅਦ ਇੱਥੇ ਜਾਣੀ ਕਿ ਆਟਾ ਉਟਾ ਪਤਾ ਨਹੀਂ ਸ਼ਾਇਦ ਮੈਂ ਗੁੰਨ ਲਿਆ ਸੀ, ਗੁੰਨ ਕੇ ਰੱਖਤਾ ਸੀਗਾ ਵੀ ਟਿਕ ਜੂਗਾ, ਫਿਰ ਮੈਂ ਰੋਟੀ ਬਣਾਉਣ ਲੱਗੂ। ਬਾਥਰੂਮ ਪਤਾ ਨਹੀਂ ਧੋਤੇ ਸੀ ਪਤਾ ਨਹੀਂ ਨਾ, ਇਹ ਮੇਰੇ ਯਾਦ ਨਹੀਂ। ਤੇ ਚਲੋ ਜੀ, ਅੱਜ ਦਾ ਬਲੌਗ ਜਿਹੜਾ ਆਪਾਂ ਸਟਾਰਟ ਕਰਦੇ ਹਾਂ, ਬਲੌਗ ਸਟਾਰਟ ਕਰਦੇ ਹਾਂ। ਜਿਹੜਾ ਇਹ ਫਲੋਰ ਸੋਫਾ ਕਾਫੀ 2 ਜਾਂ 2 1.5 ਸਾਲ, 2 ਸਾਲ ਹੀ ਪਹਿਲਾਂ ਮੈਂ ਬਣਾਇਆ ਸੀਗਾ। ਇਹਨੂੰ ਉਧੇੜ ਕੇ ਮੈਂ ਦੁਬਾਰਾ ਤੋਂ ਭਰ ਰਹੀ ਹਾਂ, ਕਿਉਂਕਿ ਜਿਹੜੀਆਂ ਇਹ ਕਤਰਨ ਕਹਿ ਦਿੰਦੇ ਆਪਾਂ ਇਹਨੂੰ, ਜ਼ਿਆਦਾਤਰ ਇਹ ਦੁਪੱਟੇ ਹੀ ਸੀ ਜੋ ਮੇਰੇ ਪੁਰਾਣੇ ਦੁਪੱਟੇ ਸੀਗੇ, ਜ਼ਿਆਦਾਤਰ ਇਹਦੇ ਵਿੱਚ ਦੁਪੱਟੇ ਸੀਗੇ ਅਤੇ ਉਹਨਾਂ ਤੋਂ ਬਣਾਇਆ ਸੀ ਮੈਂ ਇਹ ਲੰਮੇ ਲੰਮੇ ਜਿਹੜੇ ਕਤਰਾਂ ਕੱਟ ਕੇ। ਅਤੇ ਇਹਨਾਂ ਨੂੰ ਕਾਫੀ ਦਿਨਾਂ ਦੀ ਧੁੱਪ ਲਵਾਉਣ ਤੋਂ ਬਾਅਦ ਅੱਜ ਮੈਂ ਇਹਨੂੰ ਕੰਪਲੀਟ ਕਰ ਰਹੀ ਹਾਂ, ਦੁਬਾਰਾ ਤੋਂ ਭਰ ਰਹੀ ਹਾਂ। ਬਹੁਤ ਹੀ ਸੌਖਾ ਗਾ ਇਹ ਬਣਾਉਣਾ। ਤੁਸੀਂ ਕੋਈ ਵੀ ਸਾਈਜ਼ ਬਣਾਉਣਾ, ਜਿਵੇਂ ਪਰਾਂਤ ਦਾ ਸਾਈਜ਼ ਬਣਾਉਣਾ ਹੈ ਨਾ, ਤਾਂ ਪਰਾਂਤ ਲੈ ਲਓ, 2 ਪੀਸ ਗੋਲ ਕੱਟ ਲਓ। 2 ਪੀਸ ਗੋਲ ਕੱਟ ਕੇ ਉਸ ਤੋਂ ਬਾਅਦ ਤੁਸੀਂ ਜਿੰਨਾ ਮਤਲਬ ਕਿ ਦੋਨਾਂ ਪੀਸਾਂ ਦੇ ਨਾਲ ਵਿਚਾਲੇ ਕੱਪੜਾ ਅਟੈਚ ਕਰਨਾ, ਜਿੰਨਾ ਤੁਸੀਂ ਉੱਚਾ ਲੰਮਾ ਕੱਪੜਾ 10 ਇੰਚ ਹੈ ਨਾ ਜਾਂ ਵੱਧ ਵੀ ਪਾਉਣਾ ਤੁਸੀਂ ਜਾਂ ਘੱਟ ਪਾਉਣਾ, ਉਸ ਹਿਸਾਬ ਨਾਲ ਅਟੈਚ ਕਰ ਦਿਓ ਇੱਕ ਸਾਈਡ ਤੋਂ। ਜਿਵੇਂ ਕਿ ਮੈਂ ਦੇਖੋ ਇਸ ਤਰ੍ਹਾਂ ਲੀਰਾਂ ਦੀਆਂ ਕਤਰਨ ਸੀ ਜਿਹੜੀ ਭਰ ਕੇ, ਅੱਧਾ ਕੁ ਨਹੀਂ ਸਿਉਂਤਾ ਹੋਇਆ, ਇੱਦਾਂ ਹੀ ਰੱਖਿਆ ਹੋਇਆ, ਇਹਨੂੰ ਮੈਂ ਸੂਈ ਦੇ ਨਾਲ ਸਟਿਚ ਕਰ ਲਊ। ਬਹੁਤ ਈਜ਼ੀ ਹੈ ਇਹ। ਬਸ ਤੁਹਾਡੇ ਕੋਲੇ ਕਤਰਨ ਜਾਂ ਕੋਈ ਵੀ ਪੁਰਾਣੇ ਕੱਪੜੇ ਤੁਸੀਂ ਇੱਦਾਂ ਹੀ ਪਾ ਦਿਓ, ਉਹ ਵੀ ਚੱਲ ਜਾਣਗੇ। ਤੇ ਉਸ ਤੋਂ ਬਾਅਦ ਸੂਈ ਦੇ ਨਾਲ ਇਹਨੂੰ ਸਟਿਚ ਕਰ ਦਿਓ ਤੇ ਜਿਹੜਾ ਫਲੋਰ ਸੋਫਾ ਬਣ ਕੇ ਤਿਆਰ ਹੋ। ਉਸ ਤੋਂ ਬਾਅਦ ਤੁਸੀਂ ਉੱਪਰਲਾ ਕਵਰ ਬਣਾਉਣਾ ਚਾਹੁੰਦੇ ਹੋ, ਕੋਈ ਡਿਜ਼ਾਈਨ ਪਾਉਣਾ ਚਾਹੁੰਦੇ ਹੋ ਲੈਸ ਵਗੈਰਾ ਲਾ ਕੇ, ਤਾਂ ਤੁਸੀਂ ਉਹ ਬਣਾ ਸਕਦੇ ਹੋ ਉੱਪਰਲਾ, ਕਿਉਂਕਿ ਫਿਰ ਇਹ ਹੋ ਜਾਂਦਾ ਵੀ ਆਪਾਂ ਉੱਪਰਲਾ ਕਵਰ ਵਗੈਰਾ ਹੁੰਦਾ ਜਿਹੜਾ ਉਹਨੂੰ ਉਤਾਰ ਕੇ ਧੋ ਦਿੰਦੇ ਹਾਂ। ਪਰ ਵੈਸੇ ਤਾਂ ਮੈਂ ਇਹਨੂੰ ਉੱਪਰ ਕਵਰ ਚਾੜਿਆ ਹੋਇਆ ਸੀ, ਜਿਵੇਂ ਕੋਈ ਦੁਪੱਟੇ ਹੁੰਦੇ ਨੇ ਜਾਂ ਮੈਂ ਕਿਵੇਂ ਵੀ ਇਹਦੇ ਉੱਪਰ ਕਵਰ ਚੜ੍ਹਾ ਦਿੰਦੀ ਹੁੰਦੀ ਹੈਗੀ। ਤੇ ਪਰ ਇਹ 2 ਸਾਲ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੋ ਗਏ ਹੋਣਗੇ, 2 ਜਾਂ 1.5 ਸਾਲ, ਤਾਂ ਕਰਕੇ ਇਹਨੂੰ ਮੈਂ ਦੁਬਾਰਾ ਤੋਂ ਫਿਰ ਜਿਹੜੀਆਂ ਲੀਰਾਂ ਸੀ ਉਹਨੂੰ ਧੁੱਪ ਲਵਾਤੀ ਸੀ। ਮੈਂ ਕਿਹਾ ਵੀ ਥੋੜ੍ਹਾ ਜਿਹਾ ਆਪਾਂ ਨੂੰ ਡਰ ਜਿਹਾ ਰਹਿੰਦਾ ਨਾ ਵੀ ਖਰਾਬ ਹੋ ਨਾ ਹੋ ਗਏ ਹੋਣ ਵਿੱਚੋਂ, ਕਈ ਵਾਰ ਹੁੰਦਾ ਵੀ ਕਈ ਵਾਰ ਕੁਛ ਡੁੱਲ ਜਾਂਦਾ, ਤਾਂ ਧੁੱਪ ਲਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਸੀ। ਤੇ ਲਓ ਜੀ, ਸੂਈ ਦੇ ਨਾਲ ਸਟਿਚ ਕਰਕੇ ਤੁਹਾਨੂੰ ਦਿਖਾਉਣੀ ਹੈ ਮੈਂ ਇਹ ਜਿਹੜਾ ਕੰਪਲੀਟ ਹੋ ਗਿਆ ਤੇ ਬਣ ਗਿਆ। ਉੱਪਰ ਦੀ ਮੇਰੇ ਕਵਰ ਦੱਸੂਗੀ ਤੁਹਾਨੂੰ ਬਣਾ, ਜਿਵੇਂ ਇਹਦਾ ਕਵਰ ਬਣਦਾ ਉਵੇਂ ਹੀ ਇਹ ਫਲੋਰ ਸੋਫਾ ਬਣਦਾ। ਇਹਨੂੰ ਆਪਾਂ ਹੋਰ ਵੀ ਕੋਈ ਡਿਜ਼ਾਈਨ ਦੇ ਸਕਦੇ ਹੋ, ਚੌਰਸ ਡਿਜ਼ਾਈਨ ਵੀ ਤੁਸੀਂ ਦੇ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੋਊਗੀ। ਠੀਕ ਆ ਜੀ। ਤੇ ਲਓ ਜੀ, ਮੈਂ ਤੁਹਾਨੂੰ ਥੋੜ੍ਹਾ ਜਿਹਾ ਨੇੜੇ ਤੋਂ ਦਿਖਾ ਰਹੀ ਹਾਂ ਵੀ ਇੰਨਾ ਕੁ ਕੱਪੜਾ ਜਿਹੜਾ ਮੈਂ ਬਿਨਾਂ ਮਤਲਬ ਕਿ ਇਹਨੂੰ ਪੂਰਾ ਸਿਲਾਈ ਨਹੀਂ ਕੀਤਾ ਸੀ, ਥੋੜ੍ਹਾ ਜਿਹਾ ਛੱਡ ਲਿਆ ਸੀ ਵੀ ਜਿਹਦੇ ਵਿੱਚ ਦੀ ਆਪਾਂ ਜਿਹੜੀ ਕਤਰਨ ਜਾਂ ਸੂਟ ਨੇ ਪੁਰਾਣੇ ਹੈ ਨਾ, ਕੋਈ ਵੀ ਪੁਰਾਣੇ ਸੂਟ, ਪੁਰਾਣੀਆਂ ਬੈੱਡ ਸ਼ੀਟਾਂ ਨੇ ਜੋ ਕਿ ਬਿਲਕੁਲ ਖਰਾਬ ਨੇ ਹੈ ਨਾ, ਉਹਨਾਂ ਨੂੰ ਆਪਾਂ ਉਹ ਕਰ ਸਕਦਾ। ਪੁਰਾਣੇ ਦੁਪੱਟੇ ਨੇਗੇ, ਕੁਛ ਵੀ ਲੈ ਲਓ ਤੁਸੀਂ, ਇਹਦੇ ਵਿੱਚ ਭਰ ਲਓ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਬਣਾ ਲਿਓ, ਚੌਰਸ ਬਣਾਉਣਾ ਚੌਰਸ ਬਣਾ ਲਓ ਹੈ ਨਾ, ਗੋਲ ਬਣਾਉਣਾ ਗੋਲ ਬਣਾ ਲਓ। ਹੋਰ ਵੀ ਕੋਈ ਇਹਦੇ ਅੱਗੇ ਪਿੱਛੇ ਤੁਸੀਂ ਡਿਜ਼ਾਈਨ ਥੋੜ੍ਹਾ ਦੇਣਾ ਚਾਹੁੰਦੇ ਹੋ, ਫਿਰ ਓਨੇ ਪੀਸ ਬਣਾਉਣੇ ਪੈਣਗੇ। ਅਤੇ ਇਸ ਤਰ੍ਹਾਂ ਤੁਸੀਂ ਤਿਆਰ ਜਿਹੜਾ ਇਹਨੂੰ ਕਰ ਸਕਦੇ ਹੋ, ਬਹੁਤ ਸੌਖਾ। ਅਤੇ ਮੈਂ ਦੇਖੋ ਇਸ ਤਰ੍ਹਾਂ ਦੀ ਲੈਸ ਜਿਹੜੀ ਲਗਾਈ ਹੋਈ ਹੈਗੀ। ਅਤੇ ਲਓ ਜੀ, ਫਲੋਰ ਸੋਫਾ ਬਣ ਕੇ ਤਿਆਰ ਆ ਬੈਠਣ ਲਈ।
ਠੀਕ ਹੈ। ਠੀਕ ਹੈ, ਤੇ ਆਪਣਾ ਮਤਲਬ ਏਸੀ ਲਵਾਇਆ ਹੋਇਆ ਜੀ ਨਾਲ?
ਜੀ ਮੌਸਮ ਸਵੇਰ ਤੋਂ ਹੀ ਮੀਂਹ ਵਾਲਾ ਸੀ ਤੇ ਲਓ ਜੀ ਮੀਂਹ ਵੀ ਆ ਗਿਆ। ਮੈਂ ਤਵਾ ਰੱਖਤਾ ਸੀਗਾ ਰੋਟੀ ਬਣਾਉਣ ਲਈ ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦੇਵਾਂ। ਤੇ ਪਹਿਲਾਂ ਹਲਕਾ ਜਿਹਾ ਸੀਗਾ, ਬੂੰਦਾਬਾਂਦੀ ਜੀ ਸੀਗੀ, ਹੁਣ ਪੂਰਾ ਮੀਂਹ ਆ ਗਿਆ, ਕਿਣਮਣ ਕਿਣੀ ਜੀ ਜਿਵੇਂ ਹੁੰਦੀ ਹੈ, ਵਧੀਆ ਹੋ ਗਿਆ।
ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਹੈ ਜੀ ਤੁਸੀਂ ਸਾਰੇ ਜਣ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਆ ਤੇ ਆਪਾਂ ਬਣਾ ਰਹੇ ਹਾਂ ਫੁਲਕੇ ਇੱਥੇ, ਤੇ ਬਾਕੀ ਸਾਰੇ ਕੰਮ ਹੋ ਗਏ A to Z। ਦੋ ਕੁ ਕੱਪੜੇ ਨੂੰ ਬਸ ਮਸ਼ੀਨ 'ਚ ਪਾਏ ਹੋਏ, ਬਾਕੀ ਸਾਰੇ ਕੰਮ ਹੋ ਗਏ, ਝਾੜੂ ਪੋਚਾ ਡਸਟਿੰਗ ਦਾ ਸਾਰੇ ਹੋ ਗਏ, ਵਾਸ਼ਰੂਮਾਂ ਦੀ ਸਫਾਈ ਸਾਰਾ ਕੰਮ ਹੋ ਗਿਆ ਉੱਧਰ। ਬਸ ਇਕੱਲੀ ਰੋਟੀ ਬਣਾਉਣੀ ਆ, ਬਣਾ ਕੇ ਫਿਰ ਬਸ ਵਿਹਲੇ ਆ। ਮੌਸਮ ਇੰਨਾ ਘੈਂਟ ਮੌਸਮ ਹੋਇਆ ਪਿਆ ਹੈਗਾ, ਬਹੁਤ ਸੋਹਣਾ ਮੌਸਮ ਹੋਇਆ ਪਿਆ ਬਾਹਰ, ਠੰਡੀ ਠੰਡੀ ਹਵਾ, ਬਰੀਕ ਬਰੀਕ ਬੂੰਦਾਬਾਂਦੀ ਜੀ ਹੋ ਰਹੀ ਹੈਗੀ, ਕਿਣਮਣ ਕਣੀ ਜੀ, ਬਹੁਤ ਸੋਹਣਾ ਮੌਸਮ ਹੈਗਾ। ਦੂਜੀ ਚੁੰਨੀ ਲਈ ਨਹੀਂ ਗਈ, ਮੈਂ ਲਾਹ ਕੇ ਰੱਖਤੀ, ਆਹੀ ਚੁੰਨੀ ਮੈਨੂੰ ਠੀਕ ਲੱਗਦੀ ਆ। ਪੱਕੇ ਪੇਂਟ ਵਾਲੀਆਂ ਚੁੰਨੀਆਂ ਹੁੰਦੀਆਂ ਨੇ ਜਿਹੜੀਆਂ ਡਾਈ ਵਾਲੀ, ਪੱਕੀ ਡਾਈ, ਉਹ ਚੱਲਦੀਆਂ ਨੇ ਮੇਰੇ ਕੋਲ, ਦੂਜੀਆਂ ਚੁੰਨੀਆਂ ਨਹੀਂ ਚੱਲਦੀਆਂ।
ਬਾਹਲੀ ਗਰਮੀ ਸੀ ਕਈ ਦਿਨਾਂ ਤੋਂ, ਹੁਣ ਮੌਸਮ ਮਾੜਾ ਜਿਹਾ ਠੀਕ ਹੋਇਆ ਅੱਜ। ਬਾਹਲੀ ਜ਼ਿਆਦਾ ਅੱਗ ਸੀ। ਲਓ ਜੀ, ਤੇਜ਼ ਮੀਂਹ ਆ ਗਿਆ। ਪਹਿਲਾਂ ਬੂੰਦਾਬਾਂਦੀ ਸੀ ਕਿਨਮਿਨ ਕਣੀ ਜੀ, ਹੁਣ ਤੇਜ਼ ਆ ਗਿਆ ਮੀਂਹ। ਬੂਟਿਆਂ ਨੂੰ ਵੀ ਵਧੀਆ ਹੁਣ। ਹਾਏ ਹਾਏ, ਕੱਪੜੇ ਭਿੱਜਣ ਪੰਤਾਲਾ ਇੰਨਾ ਤਾਂ ਚੱਲ ਰਿਹਾ, ਦੇਖ ਲੈ ਵਿਹੜੇ 'ਚ ਗਿਆ ਗੰਦਾ ਪਾਣੀ ਆ। ਵਿਹੜੇ 'ਚ ਕਿੰਨਾ ਪਾਣੀ, ਮੈਨੂੰ ਸੁਪਨਾ ਆਇਆ ਸੀ ਵੀ ਇੱਥੇ ਤੱਕ ਪਾਣੀ ਆ ਗਿਆ, ਉਹੀ ਗੱਲ ਹੋ ਗਈ। ਹਾਏ ਹਾਏ, ਕਿੰਨਾ ਪਾਣੀ ਆ। ਲੈ ਹੁਣ ਕੱਪੜੇ ਬਦਲ ਲੈ, ਇੱਧਰ ਬਹੁਤ ਨਹਾ ਲਿਆ, ਬਹੁਤ ਜ਼ਿਆਦਾ ਨਹਾ ਲਿਆ। ਹੁਣ ਰੋਟੀ ਖਾ ਲੈ, ਚੂਰੀ ਕੁੱਟੀ ਪਈ ਆ। ਹਾਏ ਹਾਏ, ਕਿੰਨਾ ਮੀਂਹ ਆ, ਨਜ਼ਾਰਾ ਆਉਂਦਾ। ਮੈਂ ਤਾਂ ਜੁੜ ਜੂ, ਮੈਂ ਨਾ ਹੁਣ ਮਨ ਤਾਂ ਕਰਦਾ, ਪਰ ਹਜੇ ਗੱਡੀ ਵੀ ਧੋ ਦੇ। ਬਹੁਤ ਮੀਂਹ ਆ। ਉਧਰ ਦੀ ਦਿਖਾਉਣਾ ਸੀ ਤੁਹਾਨੂੰ, ਉਧਰ ਤੇ ਬੱਸੜੀ ਇੰਨੀ ਪੈ ਰਹੀ ਆ, ਮੈਂ ਇੱਧਰ ਦੀ ਦਿਖਾਉਣ ਦੀ ਹੈ ਬਲੈਣ। ਹਾਏ ਹਾਏ, ਇੱਧਰ ਤਾਂ ਬਾਹਲਾ ਆ ਰਿਹਾ। ਤੇਜ਼ ਮੀਂਹ ਆ। ਇੰਨੇ ਦਿਨਾਂ ਤੋਂ ਇੰਨੀ ਗਰਮੀ ਕਰੀ ਪਈ ਸੀ ਰੱਬ ਨੇ, ਅੱਜ ਜਾ ਕੇ ਮੀਂਹ ਪਾਇਆਗਾ। ਹੁਣ ਮਾੜੀ ਜਿਹੀ ਆਰਾਮਦਾਰੀ ਹੋਊਗੀ। ਬਾਹਲੀ ਅੱਗ ਲੱਗੀ ਪਈ ਸੀ, ਮਰਨ ਵਾਲਾ ਹੀਲਾ ਸੀਗਾ।
ਲਓ ਜੀ, ਮੀਂਹ ਹਟਣ ਤੋਂ ਬਾਅਦ ਕਾਫੀ ਟਾਈਮ ਬਾਅਦ, ਪਹਿਲਾਂ ਮੈਂ ਥੋੜ੍ਹੀ ਦੇਰ ਪੈ ਗਈ ਸੀਗੀ, ਉਸ ਤੋਂ ਬਾਅਦ ਫਿਰ ਮੀਂਹ ਹਟ ਗਿਆ ਸੀ। ਵਿਹੜੇ ਦੀ ਸਫਾਈ ਕੀਤੀ, ਸਫਾਈ ਕਰਕੇ ਜੋ ਵੀ ਕੱਪੜੇ ਮਸ਼ੀਨ ਦੇ ਵਿੱਚ ਪਾਏ ਹੋਏ ਸੀਗੇ, ਇੱਕ ਦੋ ਸੂਟ ਹੋਰ ਹੋ ਗਏ, ਜਿਵੇਂ ਇੱਕ ਸਨੀ ਨੇ ਹਜੇ ਪੈਂਟ ਸ਼ਰਟ ਪਾਈ ਹੋਈ ਸੀਗੀ, ਉਹ ਵੀ ਭਿੱਜ ਗਿਆ ਸੀ ਬਾਹਰ ਨਿਕਲਣ ਤੱਕ, ਅਤੇ ਤਾਂ ਕਰਕੇ ਫਿਰ ਉਹ ਵੀ ਇੱਕ ਸੂਟ ਉਤਾਰ ਕੇ ਰੱਖ ਗਿਆ ਸੀਗਾ ਅਤੇ ਸਾਰੇ ਕੱਪੜੇ ਧੋ ਕੇ ਸੁੱਕਣੇ ਪਾ ਤੇ ਥੋੜ੍ਹੀ ਜਿਹੀ ਵਾਲਾਂ ਨੂੰ ਧੁੱਪ ਲਵਾ ਰਹੀ ਹਾਂ।
ਲਓ ਜੀ, ਉਸ ਤੋਂ ਬਾਅਦ ਬੈਠ ਗਈ ਸੀ ਅੰਦਰ ਆ ਕੇ ਤੇ ਅੱਜ ਮੈਂ ਇਹ ਵਾਲਾ ਜਿਹੜਾ ਆਪਣਾ ਸੂਟ ਪਾਇਆ ਤੇ ਥੋੜ੍ਹਾ ਜਿਹਾ ਇੱਥੇ ਕੰਮ ਕਰਨਾ ਸੀ, ਕੁਛ ਲਿਖ ਰਹੀ ਸੀ ਮੈਂ, ਕੋਈ ਹਿਸਾਬ ਕਿਤਾਬ ਹੁੰਦੇ ਨੇ ਜਿਵੇਂ ਆਪਣੇ ਘਰਾਂ ਦੇ ਦੁੱਧ ਵਾਲਾ ਹਿਸਾਬ ਹੁੰਦਾ ਜਾਂ ਕੁਛ ਹੋਰ ਕੋਈ ਚੀਜ਼ ਲਿਆਂਦੀ ਆਪਾਂ ਨੇ, ਹੈ ਨਾ, ਉਹ ਮੈਂ ਹੀ ਲਿਖਦੀ ਹਾਂ। ਸਾਡੇ ਘਰ ਦੇ ਵਿੱਚ ਕਲੇਰ ਸਾਹਿਬ ਸਿਰਫ ਆਪਣਾ ਬੱਸਾਂ ਵਾਲਾ ਹਿਸਾਬ ਲਿਖਦੇ ਨੇਗੇ ਜਾਂ ਆਪਣਾ ਜੋ ਵੀ ਹੈ ਗੱਡੀਆਂ ਵਾਲਾ ਹਿਸਾਬ ਉਹ ਲਿਖਦੇ ਹੁੰਦੇ ਨੇ। ਜੋ ਵੀ ਘਰ ਦਾ ਰਾਸ਼ਨ ਵਗੈਰਾ ਹੋ ਗਿਆ ਜਾਂ ਇੱਧਰ ਉੱਧਰ ਕੋਈ ਪੈਸਾ ਦਿੱਤਾ ਲਿਆ, ਹੈ ਨਾ, ਉਹ ਸਾਰਾ ਹਿਸਾਬ ਮੈਂ ਹੀ ਲਿਖਦੀ ਹੁੰਦੀ, ਉਹ ਸਾਰਾ ਮੈਨੂੰ ਹੀ ਪਤਾ ਹੁੰਦਾ। ਜਿਵੇਂ ਦੁੱਧ ਵਾਲੇ ਦੇ ਪੈਸੇ ਹੋ ਗਏ, ਦੁੱਧ ਵਾਲਿਆਂ ਨੂੰ ਦੇਣੇ ਆ, ਹੈ ਨਾ, ਅਤੇ ਇੱਦਾਂ ਕਰਕੇ ਸਾਰਾ ਹਿਸਾਬ ਮੈਨੂੰ ਲਿਖਣਾ ਪੈਂਦਾ। ਅਤੇ ਜੋ ਵੀ ਫਿਰ ਮੈਨੂੰ ਇਹ ਹੁੰਦਾ ਵੀ ਮੈਂ ਅੱਜ ਚੀਜ਼ ਜੋ ਵੀ ਲਈ ਆ ਜਾਂ ਕਿਸੇ ਨੂੰ ਪੈਸਾ ਦਿੱਤਾ, ਫਿਰ ਉਹ ਲਿਖ ਦਿੰਦੀ ਹੁੰਦੀ ਹਾਂ ਨਾਲ ਦੀ ਨਾਲ, ਨਹੀਂ ਤਾਂ ਫਿਰ ਮੈਂ ਭੁੱਲ ਜਾਂਦੀ ਹੁੰਦੀ ਹਾਂ। ਮੈਂ ਵੀ ਬਹੁਤ ਜ਼ਿਆਦਾ ਭੁੱਲੱਕੜ ਹੋ ਗਈ ਹਾਂ, ਬਹੁਤ ਜ਼ਿਆਦਾ ਭੁੱਲਣ ਲੱਗ ਗਈ ਹਾਂ ਮੈਂ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਗੱਡੀ ਦੀਆਂ ਵਧਾਈਆਂ ਦਿੱਤੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਆ ਜੀ, ਸ਼ੁਕਰੀਆ ਬਹੁਤ ਬਹੁਤ। ਅਤੇ ਬਾਕੀ ਜਿਹੜੇ ਵੀ ਤੁਹਾਡੇ ਜਿਵੇਂ ਭੈਣ ਨੇ ਪੁੱਛਿਆ ਸੀ ਵੀ ਜਿਹੜਾ ਮੈਂ ਕੱਲ੍ਹ ਇੱਕ ਬਲੌਗ ਪਾਇਆ ਸੀਗਾ ਵੀਡੀਓ ਹੇਅਰ ਵਾਲਾ, ਅਤੇ ਉੱਥੇ ਇੱਕ ਭੈਣ ਨੇ ਪੁੱਛਿਆ ਸੀ ਵੀ ਇਹ ਕਿਸੇ ਨੇ ਵਰਤਿਆ। ਦੇਖੋ, ਇਹਦਾ ਜੀ ਪੁੱਛਣ ਦੀ ਲੋੜ ਹੀ ਨਹੀਂ ਹੈਗੀ। ਆਮਲਾ ਹੋ ਗਿਆ, ਜਿਵੇਂ ਮੇਥਾ ਦਾਣਾ ਹੋ ਗਿਆ, ਕਲੌਂਜੀ ਹੋ ਗਈ, ਇਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਕਿੰਨੇ ਕੁ ਅਸਰਦਾਰ ਨੇ ਜਿਹੜੇ ਇਹ। ਇਹਨਾਂ ਤਾਂ ਆਪਾਂ ਨੂੰ ਕੋਈ ਵੀ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਤੁਸੀਂ ਟਰਾਈ ਕਰਕੇ ਦੇਖੋ, ਤੁਸੀਂ ਖੁਦ ਕਹੋਗੇ ਵੀ ਵਧੀਆ।
ਲਓ ਜੀ, ਮੀਂਹ ਹਟ ਗਿਆ ਸੀ ਤੇ ਧੁੱਪ ਨਿਕਲ ਆਈ ਸੀ, ਹੁਣ ਫੇਰ ਬੱਦਲ ਹੋ ਗਿਆ। ਕੱਪੜੇ ਜਿਹੜੇ ਸੀਗੇ ਉਹ ਹੁਣ ਮੈਂ ਧੋ ਕੇ ਸੁੱਕਣੇ ਪਾਇਆ ਤੇ ਅੱਜ ਮੈਂ ਆਪਣਾ ਇਹ ਵਾਲਾ ਜਿਹੜਾ ਸੂਟ ਸੀਗਾ, ਆਹ ਵਾਲਾ ਸੂਟ ਪਾਇਆ ਅੱਜ ਮੈਂ ਆਪਣਾ। ਕਾਫੀ ਟਾਈਮ ਬਾਅਦ ਇੱਕ ਦੋ ਤਿੰਨ ਵਾਰੀ ਸ਼ਾਇਦ ਪਾਇਆ ਇਹ ਸੂਟ, ਮੈਂ ਜ਼ਿਆਦਾ ਪਾਇਆ ਹੀ ਨਹੀਂ। ਮੀਸ਼ੋ ਤੋਂ ਮੰਗਵਾਇਆ ਸੀ। ਸੂਟ ਬਹੁਤ ਵਧੀਆ, ਫੈਬਰਿਕ ਵੀ ਵਧੀਆ, ਪਰ ਥੋੜਾ ਪਤਲਾ, ਜਾਂ ਫਿਰ ਇਹ ਹੋ ਸਕਦਾ ਵੀ ਹਜੇ ਤੱਕ ਮੈਂ ਇਹਦੇ ਵਿੱਚ ਸ਼ਾਇਦ ਪਤਾ ਨਹੀਂ ਧੋ ਪਾਈ ਹੈ ਜਾਂ ਨਾ ਪਾਈ ਹੈ, ਇਹ ਵੀ ਨਹੀਂ ਪਤਾ, ਕੋਈ ਵੀਡੀਓ ਚੈੱਕ ਕਰਨੀ ਪਊਗੀ ਪਿਛਲੀ, ਤੇ ਸ਼ਾਇਦ ਮੈਂ ਇਹਦੇ ਵਿੱਚ ਧੋ ਨਹੀਂ ਪਾਈ ਹਜੇ, ਤਾਂ ਕਰਕੇ ਵੀ ਹੋ ਸਕਦਾ ਵੀ ਬਾਅਦ ਦੇ ਵਿੱਚ ਗੱਫ ਹੋ ਜੇ, ਹਨਾ। ਤੇ ਬਸ ਹੁਣ ਥੋੜਾ ਜਿਹਾ ਆਪਣਾ ਵੀਡੀਓ ਦਾ ਕੰਮ ਕਰੂੰਗੀ ਤੇ ਜਿਵੇਂ ਕਿ ਕਮੈਂਟਾਂ ਦੇ ਰਿਪਲਾਈ ਦਊਂਗੀ ਤੁਹਾਡੇ, ਹਨਾ। ਤੇ ਨੇੜਿਓਂ ਮੈਨੂੰ ਬਹੁਤ ਘੱਟ ਦਿਸਦਾ ਗਾ, ਐਨਕ ਲਾ ਕੇ ਹੀ ਮੈਨੂੰ ਦੇਖਣਾ ਪੈਂਦਾ, ਐਨਕ ਨਾਲ ਹੀ ਮੈਨੂੰ ਕੋਈ ਵੀ ਅੱਖਰ ਨਹੀਂ ਜਾਂ ਕੋਈ ਨੇੜੇ ਚੀਜ਼ ਦੇਖਣੀ ਆ ਮੈਂ, ਉਹ ਮੈਨੂੰ ਐਨਕ ਦੇ ਨਾਲ ਹੀ ਸਾਫ਼ ਦਿਖਦੀ ਹੈਗੀ, ਉੱਦਾਂ ਮੈਨੂੰ ਸਾਫ਼ ਨਹੀਂ ਦਿਖਦੀ ਹੈਗੀ। ਦੂਰ ਦੀ ਠੀਕ ਆ, ਨੇੜੇ ਵਾਲੀ ਨਿਗਾਹ ਹੀ ਜ਼ਿਆਦਾ ਘਟਦੀ ਹੈਗੀ, ਇਹਦੀ ਪ੍ਰੋਬਲਮ ਆ। ਨੇੜੇ ਤਾਂ ਜਿਵੇਂ ਅੱਖਰ ਨੇ ਮੈਨੂੰ ਬਿਲਕੁਲ ਐਵੇਂ ਦਿਸਣਗੇ, ਧੁੰਦਲੇ ਦਿਸਣਗੇ, ਤੇ ਜਦੋਂ ਐਨਕ ਲਾ ਲੈਂਦੀ ਹਾਂ ਫਿਰ ਮੈਨੂੰ ਪੂਰੀ ਵਧੀਆ, ਮਤਲਬ ਪੂਰੇ ਕਲੀਅਰ ਅੱਖਰ ਦਿਖਦੇ ਨੇਗੇ, ਫਿਰ ਮੈਂ ਵਧੀਆ ਪੜ੍ਹ ਪਾਉਂਦੀ ਹੈਗੀ। ਤੇ ਦੂਸਰਾ ਕੋਈ ਹੋਰ ਵੀ ਫੋਨ ਤੇ ਵੀ ਕੁਛ ਦੇਖਣਾ ਤਾਂ ਉਹ ਵੀ ਮੈਨੂੰ ਐਨਕ ਲਾ ਕੇ ਹੀ ਵਧੀਆ ਦਿਖਦਾ ਗਾ, ਉਸ ਤੋਂ ਐਨਕ ਤੋਂ ਬਿਨਾਂ ਮੈਨੂੰ ਨਹੀਂ ਦਿਖਦਾ ਹੈਗਾ। ਤੇ ਚਲੋ ਜੀ, ਹੁਣ ਥੋੜ੍ਹਾ ਜਿਹਾ ਬਸ ਤੁਹਾਡੇ ਕਮੈਂਟਾਂ ਦੇ ਰਿਪਲਾਈ ਦੇ ਦੇਵਾਂ ਤੇ ਥੋੜ੍ਹਾ ਜਿਹਾ ਵੀਡੀਓ ਦਾ ਕੰਮ ਕਰ ਲਵਾਂ, ਫਿਰ ਮਿਲਦੇ ਆ। ਫਿਰ ਚਾਹ ਦਾ ਟਾਈਮ ਹੋ ਜਾਊਗਾ ਦੁਪਹਿਰ ਦਾ, ਕਿਉਂਕਿ ਮੀਂਹ ਨੇ ਬਹੁਤ ਕੰਮ ਖਰਾਬ ਵੀ ਨਹੀਂ ਕੀਤਾ, ਚਲੋ ਠੰਡ ਹੋ ਗਈ ਪਰ ਮੀਂਹ ਪੈ ਗਿਆ, ਚਲੋ ਜਿਵੇਂ ਝੋਨਾ ਲੱਗ ਰਿਹਾ ਹਨਾ, ਉੱਧਰ ਵੀ ਫਾਇਦਾ ਹੋ ਗਿਆ। ਤੇ ਬਾਕੀ ਹੁਮਸ ਦੁਬਾਰਾ ਤੋਂ ਥੋੜ੍ਹੀ ਥੋੜ੍ਹੀ ਹੁਣ ਹੋ ਗਈ, ਜਿਵੇਂ ਪਹਿਲਾਂ ਬਾਹਰ ਠੰਡ ਸੀਗੀ, ਹੁਣ ਬੱਦਲ ਹੋ ਗਏ ਦੁਬਾਰਾ ਤੋਂ। ਪਹਿਲਾਂ ਮੌਸਮ ਧੁੱਪ ਵਾਲਾ ਹੋ ਗਿਆ ਸੀ, ਹਵਾ ਚੱਲ ਰਹੀ ਸੀ, ਹੁਣ ਇਸ ਟਾਈਮ ਫਿਰ ਬੱਦਲ ਹੋ ਗਏ ਦੁਬਾਰਾ। ਮੈਂ ਕੱਪੜੇ ਸੁੱਕਣੇ ਪਾ ਕੇ ਆਈ ਹਾਂ ਧੋ ਕੇ, ਮੈਂ ਕਿਹਾ ਚਲੋ ਕੱਪੜੇ ਤਾਂ ਹੁਣ 10-20 ਮਿੰਟਾਂ 'ਚ ਸੁੱਕ ਜਾਣਗੇ। ਤੇ ਡਰਾਇਰ ਕਰਕੇ ਪਾਏ ਨੇ, ਠੀਕ ਆ ਜੀ, ਡਰਾਈ ਕਰਕੇ ਪਾਏ ਨੇ ਉਹ ਸੁਕਾ ਕੇ ਮੈਂ। ਤੇ ਚਲੋ ਜੀ, ਹੁਣ ਥੋੜੀ ਦੇਰ ਬਾਅਦ ਮਿਲਦੀ ਆ ਤੁਹਾਨੂੰ। ਲਓ ਜੀ, ਇੱਥੇ 5 ਕੁ ਦਾ ਟਾਈਮ ਆ, 5:30 ਦਾ ਹੋਊਗਾ, ਤੇ ਮੈਂ ਆਪਾਂ ਬਣਾਉਣੇ ਇੱਥੇ ਚਾਹ। ਸਨੀ ਆ ਗਿਆ, ਕਲੇਰ ਸਾਹਿਬ ਕਹਿੰਦੇ ਚਾਹ ਪੀਣੀ ਆ, ਚਾਹ ਬਣਾ ਲੈਂਦੇ ਹਾਂ। ਬਸ ਮੈਂ ਕੱਦੂ ਕੱਟਣ ਲੱਗੀ ਸੀ, ਮੈਂ ਚਾਹ ਬਣਾਉਣੀ ਆ। ਸਣੀ ਲਿਆਇਆ ਨੀ ਚਾਹ ਵਾਲਾ ਮਸਾਲਾ? ਕਹਿੰਦੀ ਚਾਹ ਵਾਲਾ ਮਸਾਲਾ ਲਿਆਇਆ ਨੀ, ਭੁੱਲਦਾ ਵਾਲਾ ਇੱਕਦਮ। ਲਓ ਜੀ, ਚਾਹ ਬਣ ਗਈ, ਆਪਾਂ ਇਹਦੇ ਵਿੱਚ ਪਾਉਣੇ ਦੁੱਧ। ਲਓ ਜੀ, ਚਾਹ ਉਬਲ ਗਈ ਤੇ ਕੱਪ ਆਪਣੇ ਤਿਆਰ ਨੇ, ਚਾਹ ਪੀਨੇ ਆ ਤੇ ਉਸ ਤੋਂ ਬਾਅਦ ਸਬਜ਼ੀ ਦੀ ਤਿਆਰੀ ਕਰਾਂਗੇ, ਠੀਕ ਹੈ ਜੀ।
ਲਓ ਜੀ, ਕਲੇਰ ਸਾਹਿਬ ਨੂੰ ਚਾਹ ਫੜਾ ਕੇ ਉਧਰ ਮੈਂ ਸਨੀ ਦੇ ਰੂਮ ਵਿੱਚ ਸਨੀ ਨੂੰ ਚਾਹ ਫੜਾਉਣ ਚਲੇ ਗਈ ਸੀ। ਉਸ ਤੋਂ ਬਾਅਦ ਆ ਕੇ ਮੈਂ ਕਿਹਾ ਜਿੰਨੇ ਟਾਈਮ ਦੇ ਵਿੱਚ ਚਾਹ ਠੰਡੀ ਹੁੰਦੀ, ਓਨੇ ਟਾਈਮ ਦੇ ਵਿੱਚ ਮੈਂ ਕੱਦੂ ਕੱਟ ਲੂੰਗੀ। ਤੇ ਇਸ ਵੀਡੀਓ ਦਾ ਵੀ ਆਪਾਂ ਇੱਥੇ ਐਂਡ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜਰੂਰ। Bye, take care.